ਉਹੀ ਖੰਬੇ ਨੇ ਉਹੀ ਤਾਰਾਂ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਉਹੀ ਜੈਂਪਰ ਨੇ ਹੁਣ ਕਿਵੇਂ ਬਿਜਲੀ ਆਈ ਜਾਂਦੀ ਐ ਨਾਲ ਦਿਨੇ ਆਉਂਦੀ ਐ ਪੂਰੀ ਮੈਂ ਅਫਸਰਾਂ ਨੂੰ ਬੁਲਾਇਆ ਬਿਜਲੀ ਵਾਲਿਆਂ ਨੂੰ ਮੈਂ ਕਿਹਾ ਯਾਰ ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਸਵੇਰੇ 9 ਤੋਂ 5 ਖੁੱਲਦੇ ਨੇ ਦਿਨੇ ਇੱਕ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ 2:30 ਵਜੇ ਕਿਉਂ ਖਲਾ ਲੈਂਦੇ ਹੋ ਵੀ ਰਾਤ ਨੂੰ ਆਊਗੀ ਜਿ ਲੈਟ 2 ਵਜੇ ਨਾ ਪਹਿਲਾਂ ਸੌ ਸਾਰਿਆ ਨਾ ਬਾਅਦ ਸੌ ਸਾਰਿਆ ਦਿਨੇ ਦੇ ਦੋ ਯਾਰ ਐਲਾਈਟ ਕੰਦੇਜੀ ਪਹਿਲਾਂ ਤੂੰ ਚੱਲਿਆ ਆਉਂਦਾ ਮੈਂ ਬਦਲੂਗਾ ਕਦੋਂ ਫਿਰ ਬਦਲੋ ਇਹਨੂੰ ਹੁਣ ਦਿਨੇ ਆਉਂਦੀ ਐ ਜੀ ਦਿਨੇ ਆਉਂਦੀ ਐ ਕਿਉਂ ਅਸੀਂ ਸੱਪਾਂ ਦੀਆਂ ਸਰੀਆਂ ਮਿੱਦੀ ਉੱਥੇ ਰਾਤ ਨੂੰ ਦਿਨ ਰਾਤ ਹੀ ਕਰ ਰੱਖਿਆ ਮੈਂ ਕਹਿ ਰੱਖਿਆ ਮੈਂ ਕਹਿੰਦਾ ਤੂੰ ਉਹ ਆਪ ਹੀ ਬੰਦ ਕਰਨਗੇ ਯਾਰ ਤੁਸੀਂ ਨਾ ਬੰਦ ਕਰੋ ਮੈਂ ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਆਪਦੀਆਂ ਬੱਟਾਂ ਤੋੜ ਲਿਓ ਪੋਚਣੀਆਂ ਤਾਂ ਉਸੇ ਨੂੰ ਪੈਣਗੀਆਂ ਹੋ ਆਪ ਹੀ ਬੰਦ ਕਰ ਦੂਗਾ ਜਦੋਂ ਪਾਣੀ ਮਿਲ ਗਿਆ ਮੈਂ ਉਹਨੂੰ ਕਿਹਾ ਮੈਂ 8 ਘੰਟੇ ਕੀਨੇ ਬਣਾਇਆ ਯਾਰ ਵੀ 8 ਘੰਟੇ ਉਹ ਵੀ ਵਿਚਦੀ ਘੰਟਾ ਘੰਟਾ ਕੱਟ ਲਾਉਨੇ ਹੋ ਫਿਰ 2 ਘੰਟੇ ਫੇਗਣ ਇਹ ਕਿਹਨੇ ਬਣਾਇਆ ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਲੱਗੇ ਵੀ 8 ਘੰਟਿਆਂ ਨਾਲ ਉਹਦੀ ਜੀਰੀ ਰਮ ਜਾਂਦੀ ਹੈ ਇਹ 7 ਕਿਉਂ ਨਹੀਂ ਬਣਾਏ 9 ਕਿਉਂ ਨਹੀਂ ਬਣਾਏ ਕਹਿੰਦੇ ਜੀ ਸੈਕਟਰੀ ਲੈਵਲ ਤੇ ਮੀਟਿੰਗ ਹੋਈ ਸੀ ਉਸਮੇ ਫੈਸਲਾ ਹੋਇਆ ਥਾ আচ্ছা ਮੈਂ ਕਿਹਾ ਨੱਕਾ ਲੈਵਲ ਤੇ ਕਦੇ ਮੀਟਿੰਗ ਹੋਈ ਹੈ ਕਹਿੰਦੇ ਇਹ ਕੀ ਹੁੰਦਾ ਹੈ ਨਾਕਾ ਲੈਵਲ ਮੈਂ ਕਿਹਾ ਨਾਕਾ ਨਹੀਂ ਨੱਕਾ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ ਕਦੀ ਕਹਤੇ ਨਹੀਂ ਮੈਂ ਕਿਹਾ ਲੈ ਕੇ ਜਾਵਾਂਗੇ ਤੁਹਾਨੂੰ ਕਹਿੰਦੇ ਇਹ ਕੀ ਹੋਤਾ ਕਹੇ ਮੈਂ ਕਹਿੰਦਾ ਨੱਕਾ ਉਹ ਹੁੰਦਾ ਜਿੱਥੋਂ ਕਹਿਰੇ ਨੂੰ ਪਾਣੀ ਜਾਂਦਾ ਉਹ ਤੁਸੀਂ ਕਹਿਰੇ ਚ ਉਹਨੇ ਪਾਣੀ ਵੜਤਾ ਅੱਧਾ ਕਹਿਰਾ ਰਮਿਆ ਲਾਈਟ ਚਲੀ ਗਈ ਖਾਲ ਮਰ ਗਿਆ ਫੇਰ ਆ ਗਈ 2 ਘੰਟੇ ਬਾਅਦ ਫੇਰ ਉਸੇ ਕਹਿਰੇ ਜਾਊਗਾ ਉਹ ਕਹਿਰਾ ਭਰਿਆ ਅਗਲੇ ਛੱਡਿਆ ਲਾਈਟ ਚਲੀ ਗਈ ਖਾਲ ਮਰ ਗਿਆ ਫੇਰ ਦੁਬਾਰੇ ਆਈ ਫੇਰ ਮੈਂ ਕਿਹਾ ਤੁਹਾਨੂੰ ਪਤਾ ਖਾਲ ਮਰ ਗਿਆ ਕੀ ਹੁੰਦਾ ਮੈਂ ਕਿਹਾ ਤੁਸੀਂ ਇਕੱਠੀ ਦਿਓ 11-12 ਘੰਟੇ ਉਹਨਾਂ ਨੂੰ 8 8.5 9 ਵੱਧ ਤੋਂ ਵੱਧ 10 ਘੰਟੇ ਬਾਅਦ ਬੰਦ ਕਰ ਦੇਣਗੇ ਵੀਰ ਮੇਰਾ ਤਾਂ ਹੋਗਾ ਕੱਲ ਨੂੰ ਲਾ ਲਾਂਗੇ ਉਹ ਫਿਰ ਹੁਣ ਕਿਵੇਂ ਆਉਂਦੀ ਹੈ ਬਿਜਲੀ ਇਹ ਜੀ ਨਾਲੇ 90% ਘਰਾਂ ਨੂੰ ਆਪਾਂ ਵੈਸੇ ਵੀ ਫ੍ਰੀ ਕਰਤੀ 600 ਯੂਨਟ ਬਿਜਲੀ ਵੀ ਆਮ ਹੈ ਬਿਜਲੀ ਬੋਰਡ ਨੂੰ ਪੁੱਛ ਲਿਓ মিডিਆ ਬੈਠਾ ਸੰਗਰੂਰ ਦਾ ਸਾਡੇ ਮਿੱਤਰੀ ਬੈਠੇ ਨੇ ਲਾਲੀ ਹੋਰੀ ਮਡਰਕਾਂ ਵਾਲੀ ਨੇ ਸਾਰੇ ਬਿਜਲੀ ਬੋਰਡ ਵਾਲੇ ਅਫਸਰਾਂ ਨਾਲ ਇੰਟਰਵਿਊ ਕਰ ਲਿਓ ਉਹ ਕਹਿੰਦੇ ਪਹਿਲੀ ਵਾਰ ਤਾਂ ਸਾਡਾ ਕਰਜ਼ਾ ਲੈ ਹੈ ਕਿਸੇ ਨੇ ਨਹੀਂ ਸਾਡੇ ਤਾਂ ਕਰਜ਼ਾਈ ਹੁੰਦੇ ਸੀ ਨਾਲੇ ਬਿਜਲੀ ਬੋਰਡ ਦਾ ਕਰਜ਼ਾ ਨਹੀਂ ਹੈਗਾ ਨਾਲੇ ਥਰਮਲ ਪਲੈਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਪ੍ਰਾਈਵੇਟ ਥਰਮਲ ਪਲੈਂਟ ਖਰੀਦ ਲਿਆ ਸਰਕਾਰ ਨੇ ਉਹ ਕਹਿੰਦੇ ਘਾਟੇ ਚ ਮੈ ਸਾਨੂੰ ਦਿਓ ਅਸੀਂ ਕਰਦੇ ਹਾਂ ਠੀਕ ਨੂੰ ਕੋਲਾ ਆਪਣਾ ਹੈ ਕੋਲੇ ਦੀ ਖਾਨ ਆਪਣੀ ਝਾਰਖੰਡ ਚ ਚੱਲਦੀ ਹੈ ਆਪਾਂ ਚਲਾਈ ਹੈ ਉਹ 540 ਮੈਗਾਵਾਟ ਦਾ ਚੱਲਦਾ ਚੱਲਦਾ ਲਿਆ ਆ ਹੁੰਦੇ ਕੰਮ